ਜੀ, ਸਲਾਮ, ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ ਤੇ ਉਮੀਦ ਕਰਦਾ ਤੁਸੀਂ ਸਾਰੇ ਸੇਫ ਹੋਵੋਗੇ, ਕਿਉਂਕਿ ਜਿਸ ਹਿਸਾਬ ਨਾਲ ਜਿਹੜਾ ਪੰਜਾਬ 'ਚ ਮੀਂਹ ਪੈ ਰਿਹਾ ਨਾ, ਤੁਸੀਂ ਗੱਲਾਂ ਛੱਡ ਦਿਓ। ਇਹ ਪਿਛਲੇ ਅਠਤਾਲੀ ਘੰਟਿਆਂ ਤੋਂ ਮੀਂਹ ਪੈ ਰਿਹਾ। ਮੈਂ ਤੁਹਾਨੂੰ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ ਤੇ ਉਸ ਤੋਂ ਬਾਅਦ ਹੀ ਇਹ ਮੈਂ ਵਲੌਗ ਆ ਜਿਹੜਾ ਸਟਾਰਟ ਕਰ ਰਿਹਾ। ਤੇ ਤੁਸੀਂ ਦੇਖੋ, ਐਵੇਂ ਕੰਟੀਨਿਊਸ ਰੇਨ ਹੋ ਰਹੀ ਹੈ। ਮਤਲਬ ਇਹ ਤਾਂ ਹਜੇ ਥੋੜ੍ਹਾ ਹੈ ਮੀਂਹ, ਐਦੂ ਵੀ ਜ਼ਿਆਦਾ ਮੀਂਹ ਹੋ ਰਿਹਾ। ਆਪਣੇ ਪਿੰਡ 'ਚ ਹਜੇ ਪਾਣੀ ਨਹੀਂ ਖੜਿਆ, ਕਿਉਂਕਿ ਨਾਲ ਦੇ ਜਿਹੜੇ ਸਾਡੇ ਪਿੰਡ ਨੇ ਉੱਥੇ ਬਹੁਤ ਜ਼ਿਆਦਾ ਪਾਣੀ ਖੜ੍ਹ ਚੁੱਕਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਲੇਕਿਨ ਆਪਣੇ ਪਿੰਡ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਬਹੁਤ ਜ਼ਿਆਦਾ ਵਧੀਆ, ਸੜਕਾਂ ਜਮਾਂ ਕਲੀਅਰ ਹੈ। ਬਾਕੀ ਤੁਸੀਂ ਮੀਂਹ ਦੇਖ ਸਕਦੇ ਹੋ, ਮੀਂਹ ਦਾ ਤਾਂ ਕੋਈ ਹਾਲ ਹੀ ਨਹੀਂ, ਬਾਹਲਾ ਜ਼ਿਆਦਾ ਪੈ ਰਿਹਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਚਲੋ ਅੱਗੇ ਜਿਹੜਾ ਆਪਾਂ ਵਲੌਗ ਆ ਉਹ ਹੁਣ ਆਪਾਂ ਸਟਾਰਟ ਕਰਦੇ ਹਾਂ। ਤੁਹਾਨੂੰ ਨਾ ਬਾਹਰੇ ਸੜਕ ਤੇ ਦਿਖਾ ਕੇ ਲਿਆਉਣਾ ਕੀ ਹਾਲ ਵਾਲੇ। ਪਿਛਲੇ ਆਹ ਪਿਛਲੇ ਦੋ ਦਿਨਾਂ ਤੋਂ ਸਾਡੇ ਹੱਥ 'ਚ ਇਹ ਅੰਬਰੇਲਾ ਹੀ ਹੈ ਜਦੋਂ ਅਸੀਂ ਬਾਹਰੇ ਜਾਣਾ, ਹੁਣ ਤਾਂ ਅੰਦਰ ਹੀ ਬੰਦ ਹੋ ਰਹੇ ਹਾਂ। ਤੁਹਾਨੂੰ ਮੈਂ ਬਾਹਰੇ ਦਿਖਾ ਕੇ ਲਿਆਉਣਾ, ਇੱਕ ਮਿੰਟ ਮੈਨੂੰ ਗੇਟ ਓਪਨ ਕਰਨ ਦਿਓ। ਹੁਣ ਤਾਂ ਮੀਂਹ ਘੱਟ ਹੈ, ਮੈਂ ਤਾਂ ਬਾਹਰੇ ਆ ਗਿਆ, ਹੁਣ ਤਾਂ ਮੀਂਹ ਬਾਹਲਾ ਜ਼ਿਆਦਾ ਹੈ। ਹੁਣ ਤਾਂ ਹਜੇ ਲੋਟ ਹੈ। ਕੱਲ੍ਹ ਆਹ ਜਿਹੜਾ ਉੱਪਰ ਪਾਣੀ ਆ ਨਾ, ਇਹ ਜਿਹੜਾ ਨਾਲੀ 'ਚ ਜਾ ਰਿਹਾ, ਇਹ ਅੱਗੇ ਜਾ ਕੇ ਜਮਾਂ ਇੱਕ ਹੋ ਗਿਆ ਸੀ। ਜਿਹੜਾ ਉਹ ਸਾਹਮਣੇ ਦੁਕਾਨ ਕੋਲੇ ਆਪਣੇ ਕੋਲੇ ਜਿਹੜਾ ਉਹ ਪਾਣੀ ਹੈ, ਜਮਾਂ ਉੱਪਰਲੀ ਦੇਲੀ ਨਾਲ ਟੱਚ ਕਰ ਗਿਆ ਸੀਗਾ ਪਾਣੀ। ਹੁਣ ਤਾਂ ਜਦੋਂ ਮੀਂਹ ਵੱਧ ਜਾਂਦਾ ਉਦੋਂ ਐਵੇਂ ਹੋ ਜਾਂਦਾ। ਬਾਕੀ ਚਲੋ ਆਪਾਂ ਅੰਦਰ ਚੱਲਦੇ ਹਾਂ, ਜਿਹੜਾ ਮੀਂਹ ਆ ਉਹ ਵੱਧ ਰਿਹਾ, ਮੈਂ ਗਿੱਲਾ ਨਾ ਹੋਵਾਂ। ਬਾਕੀ ਆਪਣੇ ਪਿੰਡ ਦੇ ਜਿਹੜੀ ਕਸ ਕੋਲੇ ਉਹ ਕਹਿੰਦੇ ਥੋੜ੍ਹਾ ਜਿਹਾ ਓਵਰਫਲੋ ਕਰ ਰਹੀ ਹੈ, ਉੱਥੇ ਸਾਰੇ ਜਾ ਰਹੇ ਨੇ, ਦੇਖੋ ਕੀ ਬਣਦਾ। ਬੱਦਲ ਫੇਰ ਹੋ ਗਿਆ।
ਬੱਦਲ ਤਾਂ ਲੈ ਇਧਰੋਂ ਕਿੰਨਾ ਚੜ ਗਿਆ ਦੇਖ। ਇਹ ਨਹੀਂ ਹਟਦਾ।
ਇਹ ਮੇਰੇ ਹਿਸਾਬ ਨਾਲ ਉਹਨਾਂ ਸਾਰਾ ਟ- ਉਹ 'ਚ ਨਹੀਂ ਪਿਆ ਹੋਣਾ ਮੀਂਹ।
ਪੀ ਕੇ ਆਇਆ ਸਾਰਾ ਪੀ ਆਏ।
ਲੰਘਦੀ ਨਹੀਂ ਹੁੰਦੀ ਆਂਟੀ ਦੇ ਤਾਂ ਚਾਹ।
ਨਾ, ਚਾਹ ਪਾ ਭੁੱਖ ਤਾਂ ਵੱਧ ਲੱਗਦੀ ਹੈ ਜਦੋਂ ਮੀਂਹ ਹੁੰਦਾ। ਭੁੱਖ ਨਹੀਂ ਘਟਦੀ।
ਹਾਥੀ ਤਾਰਕ ਮਹਿਤਾ ਵਾਲੇ ਹਾਥੀ ਵਾਲਾ ਕੰਮ ਆ, ਹਾਥੀ ਵਾਲਾ ਕੰਮ ਹੈ, ਭੁੱਖ ਜ਼ਿਆਦੇ ਲੱਗਦੀ ਆ।
ਭੁੱਖ ਤਾਂ ਵੱਧ ਲੱਗਦੀ ਹੈ ਕੀ ਆਂਟੀ ਦੇ ਤਾਂ ਸੀ।
ਪੰਜ ਵਜੇ ਤੁਸੀਂ ਉੱਠ ਕੇ ਤਾਂ ਕੀ ਕਰਨ ਗਈਆਂ?
ਬਈ ਮੈਂ ਉੱਠ ਗਈ ਪੌਣੇ ਪੰਜ ਪੜ੍ਹਨ ਨੂੰ।
ਹਾਂ,
ਉਦੋਂ ਮੈਂ ਦੇਖਿਆ ਮੈਸੇਜ ਆ ਗਿਆ।
ਆਈ ਸੀ ਵੀ ਸਕੂਲ ਲੱਗੂਗਾ।
ਮੀਂਹ ਪਈ ਜਾਂਦਾ ਸੀ ਉਦੋਂ ਵੀ?
ਹਾਂ।
ਹੋਰ ਪੌਣੇ ਪੰਜ ਉੱਠ ਖੜੀਆਂ ਸੀ ਤਾਂ ਮੀਂਹ ਤਾਂ ਉਦੋਂ ਪਹਿਲਾਂ ਪਈ ਜਾਂਦਾ ਸੀ।
ਫਿਰ ਉਹ ਰਾਤ ਦਾ ਮੈਸੇਜ ਤਾਂ ਆਇਆ ਹੋਇਆ ਸੀਗਾ ਵੀ ਭਈ ਸਵੇਰੇ ਵੀ WhatsApp check ਕਰ ਲਿਓ, ਵੀ ਸਵੇਰੇ ਮੌਸਮ ਦੇਖਿਓ ਪਾਵਾਂਗੇ।
ਰਾਤ ਵੀ ਪਈ ਜਾਂਦਾ ਸੀ ਮੀਂਹ ਤਾਂ ਨੌ ਵਜੇ।
ਮੌਸਮ ਤਾਂ ਅਸੀਂ ਦੇਖ ਲਿਆ ਵੀ ਮੀਂਹ ਵਾਲਾ ਕੋਈ ਸਿਰ ਤਾਂ ਤਾਂ ਜਾ ਆਉਣੇ ਆ।
ਤਾਂ ਕਿਹੜੇ ਲਾਏ।
ਛੇ ਵਜੇ ਫਿਰ ਮੈਸੇਜ ਆਇਆ ਬੇਟਾ ਦਾ ਨਾ।
ਮੈਨੂੰ ਸਾਢੇ ਛੇ।
ਹੁਣ ਕਿਹੜਾ ਪਤਾ ਜਾਣਾ ਸੀ।
ਮੈਂ ਤਾਂ ਊਂ ਵੀ ਨਹੀਂ ਸੀ ਜਾਣਾ।
ਆਹੋ ਆਇਆ ਨਿਖਰਨ ਉਖਰਨ।
ਵੀ ਜੇ ਮੀਂਹ ਹਟ ਵੀ ਗਿਆ ਤਾਂ ਵੀ ਨੀ ਸਕੂਲ ਤੇ ਇਹਨਾਂ ਦਾ ਪਾਣੀ ਨੀ ਬਾਹਲਾ ਲੌਂਗੋਵਾਲ ਤਾਂ।
ਹਾਂ, ਨਿਖਰਨ ਵਾਲਾ ਕੰਮ ਵੀ ਨਹੀਂ ਲੱਗਦਾ ਰੱਬ ਦਾ ਹਨਾ, ਅੱਜ ਤਾਂ ਨਹੀਂ ਲੱਗਦਾ।
ਤੋ ਆਂਟੀ, ਆਹ ਹਫਤਾ ਹੀ ਨਹੀਂ ਸਾਰਾ, ਆਹ ਹਫਤਾ ਸਾਰਾ ਹੀ ਨਹੀਂ ਨਿਖਰਨ ਵਾਲਾ।
ਹੈ। ਮੈਂ ਕਿਤੇ ਕਹਿੰਦੇ ਆ ਵਕਤ ਤੇ ਮੈਨੂੰ ਸਮਝ ਜੀ ਨਹੀਂ ਆਈ।
ਆਹ ਹਫਤਾ।
ਫੇਰ ਕਿੱਥੋਂ ਉਹ ਹੋਊਗਾ?
ਮੰਮੀ ਦੇ ਤਾਂ ਅੰਦਰ ਲੂੰ ਕੰਡਾ ਖੜਾ ਹੋ ਗਿਆ, ਅੱਖਾਂ ਚੋਂ ਪਾਣੀ ਤਰਲ ਤਰਲ ਡਿੱਗੀ ਜਾਵੇ।
ਤੜਕੇ ਆ, ਤੜਕੇ ਆਂਟੀ ਰੋਣ ਕਾਹਤੋਂ ਲੱਗ ਗਈ ਸੀ?
ਆਪਾਂ ਨੂੰ ਤਾਂ ਕੁਛ ਨੀ ਹੁੰਦਾ, ਆਪਾਂ ਨੂੰ ਤਾਂ ਕਾਹਨੂੰ ਛੇਤੀ ਕੁਛ ਹੁੰਦਾ।
ਉਹ ਆਈ ਆ ਜਾਂਦਾ ਹੈ। ਆਏ ਲੋਕਾਂ ਦੀ ਨਹੀਂ ਦੇਖ ਕੇ ਵੀ ਆਉਂਦਾ ਹੈ, ਆਪ ਨੂੰ ਤਾਂ ਨਹੀਂ ਹੁੰਦਾ।
ਹੋਰ।
ਐ ਜੇ ਲੱਗਦਾ ਬਾਪਾ ਫਸਲਾਂ ਨੂੰ ਦੇਖ ਕੇ ਐ ਲੱਗਦਾ ਵੀ ਇੰਨਾ ਠੇਕਿਆਂ ਤੇ ਪਾਣੀ ਤੇ ਉਹ ਨਹੀਂ ਇੰਨਾ।
ਛੇਤੀ ਤਾਂ ਕਹਿੰਦਾ ਆਪਣੇ ਹੁੰਦਾ ਨੀ ਕਰੂ ਕਹਿੰਦਾ ਜੀਰੀ ਨੂੰ ਕੁਛ ਨੀ ਹੁੰਦਾ ਕਹਿੰਦਾ।
ਹੈ।
ਚਾਚਾ ਥੋੜਾ ਡਰਾਉਂਦਾ ਜ਼ਿਆਦਾ।
ਡਰਦਾ ਵਾਲਾ ਹੈ।
ਉਹ ਤਾਂ ਆਪ ਡਰਿਆ ਫਿਰਦਾ ਹੈਗਾ।
ਆਪਣੇ ਕਹਿੰਦਾ ਖੜਦੇ ਹੀ ਨੀ ਪਾਣੀ ਉਧਰ।
ਦੋ ਰੋਟੀਆਂ ਮਸਾਂ ਖਾ ਕੇ ਗਿਆ ਖੜਾ ਖੜਾ, ਉਹ ਵੀ ਨਹੀਂ ਆਇਆ ਅਸਰ, ਭੁੱਖ ਨਹੀਂ ਸੀ ਉਹਨੂੰ, ਭੁੱਖ ਹੀ ਨਹੀਂ ਕਹਿੰਦਾ। ਮੈਂ ਤਾਂ ਉਹ ਤਾਂ ਪਤਾ ਨਹੀਂ ਇਹ ਥੋੜੇ ਡਰ ਸੇਤੀ ਜਾਂਦਾ ਹੈ ਇਹ ਜੇ ਉਹ।
ਮੈਂ ਕੋਠੇ ਤੇ।
ਉਹ ਕਹਿੰਦਾ ਉਹ ਤਾਂ ਕਹਿੰਦਾ ਕੁਛ ਨੀ ਹੁੰਦਾ ਆਪਣੀ ਜੀਰੀ ਨੂੰ, ਕਹਿੰਦਾ ਨਾ ਪਾਣੀ ਖੜੇ ਉੱਥੇ।
ਅੱਛਾ।
ਲਓ ਗਾਇਜ਼, ਉਰੇ ਨਾ ਥੋੜ੍ਹਾ ਕੁ ਟਾਈਮ ਜਿਹੜਾ ਮੀਂਹ ਹਟ ਗਿਆ ਸੀ ਨਾ, ਫਿਰ ਅਸੀਂ ਉਰੇ ਉਹ ਕਰ ਦੇਖਣ ਆਏ ਸੀ ਵੀ ਕੀ ਹਾਲਾਤ ਨੇਗੇ। ਇਹ ਦੇਖੋ, ਇਹ ਪਿੰਡ ਦੇ ਬਾਹਰੇ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਗਾ। ਇਹ ਮਤਲਬ ਖੇਤਾਂ 'ਚੋਂ ਆਈ ਜਾਂਦਾ ਪਾਣੀ, ਮਤਲਬ ਖੇਤਾਂ 'ਚ ਜਿਹੜਾ ਮੀਂਹ ਪਈ ਜਾਂਦਾ ਉਹ ਪਾਣੀ ਗਾਹਾਂ ਚੱਲ ਚੱਲ ਆਈ ਜਾਂਦਾ ਗਾ। ਇੱਥੇ ਟੋਭਾ ਹੈਗਾ ਆਪਣੇ ਪਿੰਡ ਦਾ, ਉੱਥੇ ਜਾ ਕੇ ਆ ਗਿਆ। ਊਂ ਖੈਰ ਪਿੰਡ ਦੇ ਵਿੱਚ ਘਰਾਂ ਕੋਲੇ ਨਹੀਂ ਪਾਣੀ ਹੈਗਾ, ਮਤਲਬ ਬਾਹਰੇ ਬਾਹਰੇ ਆ ਪਾਣੀ, ਤੁਸੀਂ ਦੇਖ ਸਕਦੇ ਹੋ। ਅਤੇ ਦੇਖੋ ਤੁਸੀਂ ਅੱਗੇ ਕਲਿੱਪਾਂ ਹੋਰ। ਟੋਬਾ ਇੱਕ ਹੋ ਰਿਹਾ ਨਾ। ਐਨ ਜਿਹੜੀ ਪਾਣੀ ਵੀ ਕਸ ਕਸਤੀ ਤੋਂ ਆ ਗਿਆ,
ਮੀਂਹ ਆਉਂਦਾ।
ਨਿਕਲਦਾ ਨਹੀਂ ਹੈ ਨਾ ਉਰੋਂ।
ਮੀਂਹ ਨਹੀਂ ਜਾਊ।
ਸੁਖਮਨ ਕੇ ਘਰਾਂ ਕੋਲੇ ਕਿੰਨਾ ਕੁ ਪਾਣੀ ਹੈ? ਪਹੀ ਕਿੱਥੇ ਹੈ?
ਅਰੇ,
ਅੱਛਾ,
ਕੀ ਕਰਾਈ? ਹੋਰ ਪਈ ਆ ਉਹ।
ਆਹ ਪਈ ਹੈ ਨਾ, ਤਾਂ ਬਾਲਾ ਜ਼ਿਆਦੇ ਆ
ਇੱਧਰ ਜਾਣ ਲੱਗ ਗਿਆ ਹੁਣ। ਇੱਧਰ ਇੱਧਰ ਆਉਣ ਲੱਗ
ਪੂਰੇ ਤਾਂ ਆਏ ਸਾਲ ਜੀ ਉਰੇ ਤੇ ਤਾਂ ਖੜ ਜਾਂਦਾ ਹੁੰਦਾ।
ਇੱਧਰੋਂ ਇੱਧਰ ਆਉਣ ਲੱਗ ਗਿਆ ਹੁਣ।
ਹੁਣ ਇਧਰੋਂ ਆ ਜਾ ਰਿਹਾ, ਹੁਣ ਇਧਰੋਂ ਇੱਧਰ ਜਾ ਰਿਹਾ ਹੈ।
ਕੱਸੀ ਡਾਫ ਲੱਗ ਗਈ ਹੁਣ। ਨਹੀਂ ਪਿੰਡ ਨੂੰ ਵਗ ਨਹੀਂ ਪਿੰਡ ਨੂੰ ਵਗ ਜਾਂਦਾ ਇਹ। ਕੱਸੀ ਦੀ ਡਾਫ ਲੱਗ ਗਈ।
ਹਾਂ, ਜੇ ਨਾ ਹੁੰਦਾ ਫਿਰ ਪਿੰਡ 'ਚ
ਹੋਰ
ਆ ਉਰੇ ਜੇ ਪਾਣੀ ਪੈਣਾ ਕਿਵੇਂ, ਮੂਹਰੇ ਤਾਂ ਹੈ ਨਹੀਂ।
ਉੱਥੇ ਉਰੇ ਉਹ ਕੱਸੀ ਡਾਫ ਲੱਗ ਗਈ, ਫਿਰ ਉਹ ਕੋਈ ਰੁਕ ਗਿਆ ਆ ਗਿਆ।
ਅੱਛਾ, ਇਹ ਗਾਇਜ਼ ਆਪਣੇ ਪਿੰਡ ਦੇ ਨਾ ਦੂਜੇ ਪਾਸੇ ਹੈ, ਮਤਲਬ ਹੋਰ ਸੜਕ 'ਤੇ ਹੈ ਪਾਣੀ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਆ ਉਰੇ। ਉਰੇ ਤਾਂ ਐਂ ਲੱਗਦਾ ਵਿਚਾਲੇ ਵੀ ਸੜਕ ਹੈ ਹੀ ਨਹੀਂ।
ਸਾਰਾ ਇੱਥੇ ਹੀ ਰਹਿੰਦਾ।
ਆ ਤਾਂ ਫਿਰ ਉਹ ਸੜਕ ਬੰਨ ਰਹੇ ਨੇ,
ਕੋਲੀ ਆ ਉੱਥੇ।
ਉਹਨੂੰ ਚੱਕ ਰਹੇ ਨੇ, ਫਿਰ ਉਹ ਕਿਵੇਂ ਸੜਕ ਉੱਤੇ ਪੱਟੀ ਜਾਊ?
ਕੋਲੀ ਉਹ ਪਾਣੀ ਇੱਧਰ ਜਾਊ ਨਾ, ਕੋਲੀ ਥੱਲੇ ਪੈਪ ਦੱਬਿਆ ਹੋਇਆ।
ਅੱਛਾ, ਆਹ ਉਹ ਹੋ ਗਿਆ ਨਾ, ਤਾਂ ਉੱਥੋਂ ਨਿਖਰਦਾ ਲੱਗਦਾ ਦੇਖੋ। ਓਏ, ਬੱਦਲ ਫੇਰ ਵਾਲਾ ਹੋਣ ਲੱਗ ਗਿਆ ਨਾ। ਤੇ
ਲਓ ਗਾਇਜ਼, ਉਰੇ ਨਾ ਮਤਲਬ ਪ- ਪਾਣੀ ਨੂੰ ਕੱਢਣ ਦੇ ਲਈ ਨਾ ਵੀ ਜਿਹੜੇ ਬਾਣਾਂ 'ਚ ਪਾਣੀ ਖੜ੍ਹਾ ਵੀ ਉਹ ਲੰਘ ਜੇ, ਉਹਦੇ ਲਈ ਜਿਹੜੀਆਂ ਪੁਲੀਆਂ ਨੇ ਉਹਨੂੰ ਖੋਲ੍ਹ ਰਹੇ ਨੇਗੇ ਜੇ ਸੀ ਬੀ ਦੀ ਮਦਦ ਨਾਲ ਸਾਰੇ, ਮਤਲਬ ਵੀ ਜਿਹੜਾ ਅੱਗੇ ਦੀ ਅੱਗੇ ਪਾਣੀ ਲੰਘੀ ਜਾਵੇ।
ਮਿੱਟੀ ਕੱਢੂ ਮਿੱਟੀ। ਪਾਣੀ ਤੱਕ ਬਲੀ ਆ ਆਪਣੇ
ਉਹ ਨਾਲੇ ਵਿੱਚ ਫਸੂ ਉਹਨਾਂ ਦੇ ਪਾਣੀ ਦਾ ਨਾਲ
ਨਾਲ ਲਵਾਂਗੇ ਯਾਰ ਪੂਲੀ ਦੇ ਵਿੱਚ ਵਿੱਚ ਹੋਰ ਹੋਰ ਅਲਫਾ ਬਿਜਲੀ ਲੱਗ ਜੇ ਕਿਤੇ।
ਲਓ ਗਾਇਸ, ਫਾਈਨਲੀ ਮਾੜੀ ਮੋਟੀ ਜੀ ਧੁੱਪ ਨਿਕਲੀ ਹੈ ਤਾਂ ਥੋੜ੍ਹਾ ਜਿਹਾ ਪਤਾ ਲੱਗਦਾ ਹੈ ਸੂਰਜ ਦੇਵਤਾ ਆਏ। ਪਿਛਲੇ ਤਿੰਨ ਚਾਰ ਦਿਨਾਂ ਤੋਂ ਬਾਅਦ ਧੁੱਪ ਨਿਕਲੀ ਹੈ। ਬੱਦਲ ਹੁਣ ਵੀ ਬਹੁਤ ਹੈ, ਲੇਕਿਨ ਵਿੱਚ ਦੀ ਧੁੱਪ ਆ ਚੁੱਕੀ ਹੈ।
ਲਓ ਗਾਇਸ, ਜਿਹੜਾ ਅੱਜ ਦਾ ਵਲੌਗ ਹੈ ਇਹਦਾ ਵੀ ਐਂਡ ਇੱਥੇ ਹੀ ਕਰਦੇ ਹਾਂ। ਬਹੁਤ ਛੋਟਾ ਜਿਹਾ ਵਲੌਗ ਸੀਗਾ ਅਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਇੱਥੇ ਤੱਕ ਵੀ ਜਿਹੜਾ ਮੇਰਾ ਵਲੌਗ ਦੇਖਿਆ, ਆਪਦਾ ਟਾਈਮ ਦਿੱਤਾ ਹੈ ਨਾ। ਅਤੇ ਚਲੋ ਜਿਹੜਾ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।